ਭਾਈ ਤਾਰੂ ਸਿੰਘ ਦਾ ਜੂੜਾ ਪਕੜ ਲਿਆ, ਕੇਸ ਪਕੜ ਲਏ ਨੇ। ਜਦੋਂ ਕੇਸਾਂ ਤੇ ਕੈਂਚੀ ਚਲਾਈ ਹੈ ਤੇ ਜਲਾਦ ਨੂੰ ਇਉਂ ਜਾਪਿਆ ਜਿਵੇਂ ਕੇਸ ਤਾਰਾਂ ਦੇ ਬਣ ਗਏ ਨੇ, ਕੈਂਚੀ ਕੁੰਡੀ ਹੋ ਗਈ ਪਰ ਕੇਸ ਨਹੀਂ ਕੱਟੇ ਗਏ। ਤੇ ਜ਼ਕਰੀਆ ਖਾਨ ਨੇ ਫਿਰ ਐਲਾਨ ਕੀਤਾ, ਕਹਿੰਦਾ ਜੇ ਕੇਸ ਨਹੀਂ ਕੱਟੇ ਜਾ ਰਹੇ ਤੇ ਕਾਫਰ ਦੀ ਖੋਪੜੀ ਉਡਾ ਦਿਓ, ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬਾਂਸਰੀ। ਇਹ ਜਦੋਂ ਬਚਨ ਸੁਣਿਆ ਨਾ ਭਾਈ ਤਾਰੂ ਸਿੰਘ ਨੇ, ਖੇੜੇ ਵਿੱਚ ਆ ਗਿਆ। ਸਰੀਰ ਮਿੱਟੀ ਹੋ ਚੁੱਕਿਆ ਹੈ, ਤੂੰਬੇ ਉੱਡ ਗਏ ਨੇ ਚਰਖੜੀ ਦੇ ਨਾਲ, ਤੇ ਖੇੜਾ ਇਸ ਗੱਲ ਦਾ ਹੈ ਵੀ ਬਾਪੂ ਗੁਰੂ ਗੋਬਿੰਦ ਸਿੰਘ ਨੇ ਮੇਰੀ ਅਰਦਾਸ ਸੁਣ ਲਈ, ਮੈਨੂੰ ਕੇਸ ਪਿਆਰੇ ਸੀ ਮੇਰੇ ਬਚ ਗਏ, ਜਾਨ ਦੀ ਤੇ ਮੈਂ ਪਰਵਾਹ ਨਹੀਂ ਕਰਦਾ, ਅੱਜ ਮਿਟੇ ਜਾਂ ਕੱਲ੍ਹ ਮਿਟ ਜਾਵੇ। ਭਾਈ ਤਾਰੂ ਸਿੰਘ ਦਾ ਖੋਪੜ ਲਹਿ ਗਿਆ ਕੇਸਾਂ ਸਮੇਤ, ਸਰੀਰ ਚੋਂ ਲਹੂ ਨੁੱਚੜ ਰਿਹਾ ਹੈ। ਅਸਲ ਅਜ਼ਮਤ ਇਹ ਹੈ, ਕਰਾਮਾਤ ਇਹ ਹੈ ਵੀ ਕਿਸੇ ਇੱਕ ਵੀ ਰੰਬੀ ਦੀ ਚੋਟ ਦੇ ਉੱਤੇ ਭਾਈ ਤਾਰੂ ਸਿੰਘ ਦੇ ਗਲੂਏ ਚੋਂ ਸੀ ਨਹੀਂ ਨਿਕਲੀ। ਸ਼ੁਕਰੀਆ ਅਦਾ ਕੀਤਾ ਹੈ ਗੁਰੂ ਦਾ, ਧੰਨ ਹੈ ਪਾਤਸ਼ਾਹ, ਤੁਸੀਂ ਮੇਰੀ ਅਰਦਾਸ ਸੁਣੀ, ਮੇਰੇ ਕੇਸ ਰਹਿ ਗਏ, ਖੋਪੜ ਹੀ ਲੱਥਿਆ ਹੈ। ਹੁਣ ਪੁੱਛੋ ਮਹਾਰਾਜ, ਇਹਨੂੰ ਦਰਦ ਕਿਉਂ ਨਹੀਂ ਹੁੰਦਾ? ਆਮ ਇਨਸਾਨ ਤੇ ਮਿਟ ਜਾਵੇਗਾ। ਨਾਨਕ ਤੇ ਤੇ ਗੁਰਮੁਖ ਧਰਾਪੇ, ਦਰਦ ਨਿਵਾਰਹਿ ਜਾਂ ਕੇ ਆਪੇ। ਕਹਿੰਦੇ ਜਿਨ੍ਹਾਂ ਦੇ ਦਰਦ ਆਪ ਉਹ ਨਿਵਾਰ ਦਿੰਦਾ ਹੈ ਨਾ, ਉਹ ਗੁਰਮੁਖ ਜਨ ਪਰਮ ਰਸ ਵਿੱਚ ਤ੍ਰਿਪਤ ਰਹਿੰਦੇ ਨੇ, ਉਹਨਾਂ ਨੂੰ ਦਰਦ ਹੁੰਦਾ ਹੀ ਨਹੀਂ ਹੈ, ਉਹ ਆਨੰਦ ਵਿੱਚ ਰਹਿੰਦੇ ਨੇ।